ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਵੱਡੇ ਤੋਂ ਵੱਡਾ ਐਕਸ਼ਨ ਲੈ ਰਹੀ ਹੈ ਤੇ ਉੱਥੇ ਹੀ ਜੋ ਨਸ਼ਾ ਕਰਦਾ ਹੋਇਆ ਜਾਂ ਵੇਚਦਾ ਹੋਇਆ ਫੜਿਆ ਗਿਆ ਉਸ ਨੂੰ ਲੈ ਕੇ ਲਗਾਤਾਰ ਸਖਤ ਐਕਸ਼ਨ ਆ ਜਿਹੜਾ ਕਿ ਸਰਕਾਰ ਕਰੇਗੀ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਬੜੋਜ਼ਰ ਐਕਸ਼ਨ ਕੀਤੇ ਜਾ ਰਹੇ ਨੇ ਮੰਤਰੀ ਅਮਨ अरोड़ा ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵਿਸਾਦੇ ਨੇ ਤੇ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਹੁਣ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਸਿੱਧੀ ਕਾਰਵਾਈ ਕੀਤੀ ਜਾਵੇਗੀ ਵੱਡਾ ਐਕਸ਼ਨ ਕੀਤਾ ਜਾਵੇਗਾ ਆਓ ਤੁਹਾਨੂੰ ਸੁਣਾਉਣੇ ਆ ਮੰਤਰੀ ਅਮਨ अरोड़ा ਦਾ ਹੋਲ ਕੀ ਕੁਝ ਕਹਿਣਾ ਹੈ ਨਾ ਯਾਰ ਇਹ ਤੁਹਾਨੂੰ ਆ ਜੇ ਆਪਣੇ ਸਾਰਿਆਂ ਦੇ ਲਈ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਲਈ ਮੰਗ ਦੀ ਗੱਲ ਹੈ ਕਿ ਜਿਸ ਦੀ ਆਵਾਜ਼ੀ ਪਾਰਟੀ ਦੀ ਹੋਣ ਹੋਈ ਹੈ ਉਹ ਉਸ ਤੋਂ ਹੀ ਸਿਹਤ ਔਰ ਸਿੱਖਿਆ ਇਹ ਦੋ ਸੈਕਟਰ ਹੈ ਜਿਹੜੇ ਜਿਹੜੀ ਸਰਕਾਰਾਂ ਨੇ ਅਣਗੋਲੇ ਖੱਤਰੇ ਸਾਡਾ ਮੇਨ ਫੋਕਸ ਹੈ ਜਿਹੜਾ ਸਿੱਖਿਆ ਤੇ ਕਿਉਂਕਿ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਨੇ ਉਹ ਸਭ ਤੋਂ ਵੱਧ ਆਪਦੇ ਬੱਚਿਆਂ ਦੇ ਚਾਹਦੇ ਕੋ ਇੱਕ ਦੇ ਵਿੱਚ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਨਵੈਸਟ ਜਿਹੜਾ ਉਹ ਕਰਦੇ ਨੇ ਔਰ ਪੰਜਾਬ ਦੇ ਵਿੱਚ ਵੀ ਦੇ ਤਿੰਨ ਸਾਲਾਂ ਵਿੱਚ ਵੱਡੇ ਪੱਧਰ ਤੇ ਉੱਪਰ ਕੰਮ ਜਿਹੜੇ ਉਹ ਹੋ ਰਹੇ ਨੇ ਪਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਉੱਪਰ ਸਕੂਲਾਂ ਨੂੰ ਬਿਹਤਰੀਨ ਬਣਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਹੈ ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸਮਾਂ ਦੇ ਮੇਰੇ ਆਪਣੇ ਜੱਦੀ ਪਿੰਡ ਗੁਰੂਖਾ ਦੇ ਵਿੱਚ ਅਸੀਂ ਤਕਰੀਬਨ 1 ਕਰੋੜ 98 ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ ਦੋਨੋਂ ਦੇ ਵਿੱਚ ਜਿਹੜੇ 1 ਕਰੋੜ 98 ਲੱਖ ਦੇ ਕੰਮ ਨੇੜੇ ਉਹ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਦੀ ਤਾਰੀਖ ਦੇ ਵਿੱਚ ਤਕਰੀਬਨ 90% ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਉਂਡਰੀ ਵਾਜ਼ ਨਹੀਂ ਸੀਗਾ ਜਾਂ ਟਾਇਲਟਸ ਨਹੀਂ ਸੀਗੇ ਜਾਂ ਕਲਾਸਰੂਮ ਨਹੀਂ ਸੀਗੇ ਤਾਂ ਉਹਨਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ ਇਸ ਸਕੂਲ ਦੇ ਵਿੱਚ ਵੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ 70 ਲੱਖ 72 ਹਜ਼ਾਰ ਰੁਪਏ ਦੇ ਨਾਲ ਅੱਜ ਫਿਜ਼ਿਕਸ ਨਾਲ కెਮਿਸਟਰੀ ਲੈਬ ਬਾਇਓ ਲੈਬ ਲਾਇਬ੍ਰੇਰੀ ਸਾਰੀਆਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ ਸੋ ਮੈਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਹੈ ਆਮ ਆਦੀ ਪਾਰਟੀ ਦੀ ਭਵੰਤਵ ਸਰਕਾਰ ਵੱਲੋਂ ਜਿਹਦੇ ਜਿਹਦੀ ਜਿਹਦੀ ਸੋਚ ਜਿਹਦੀ ਦੇਸ਼ੇ اور ਜਿੰਨ ਜੀ ਸੀਨੀਅਰ ਜੀ ਕੇਂਜਵਾਦੀ ਹੋਣਗੇ ਸੋਰੀ ਜੀ ਉਹਨਾਂ ਨੇ ਪਹਿਲਾਂ ਇਹ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਚੱਲ ਰਿਹਾ ਤੇ ਉਹੀ ਹੁਣ ਪੰਜਾਬ ਦੇ ਵਿੱਚ ਹੁਣ ਜਾ ਰਿਹਾ ਹੈ। ਦਾਖਲੇ ਹੁਣ ਸ਼ੁਰੂ ਹੋ ਜਾਂਦੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਪ੍ਰਾਈਵੇਟ ਦੇ ਮੁਕਾਬਲੇ ਲੱਗਦਾ ਕਿ ਇਸ ਵਾਰ ਜਿਹੜੇ ਦਾਖਲੇ ਵਧਣ ਦੀ ਉਮੀਦ ਹੈ। 100% ਵਧਣਗੇ ਜੀ ਪਿਛਲੇ 3 ਸਾਲਾਂ ਦੇ ਵਿੱਚ ਹੀ ਤਕਰੀਬਨ 9000 ਤੋਂ ਵੱਧ ਅ ਬੱਚੇ ਇਹ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਇਹ ਅੱਜ ਤੱਕ ਇਹ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ। ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ ਜਦੋਂ ਇਸੇ ਪੜਾਉਣ ਦਾ ਮਾਹੌਲ ਵਧੀਆ ਹੋਊਗਾ ਜਦੋਂ ਇੱਥੋਂ ਦੇ ਟੀਚਰਸ ਦੇ ਜਿਹੜੇ ਪ੍ਰਿੰਸੀਪਲਸ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ 20000 ਦਾਵਾ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ तकरीबन 90000 90% ਜਿਹੜੇ ਸਕੂਲਾਂ ਦੇ ਵਿੱਚ ਮੌਡਰਨੋ ਜਿੰਨੀ ਸੀ ਉਹ ਕੰਪਲੀਟ ਹੋ ਚੁੱਕੀ ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਅੱਗੇ ਹੈ ਜਿਹੜਾ ਹਰ ਸ਼ਹਿਰ ਹਰ ਪਿੰਡ ਹਰ ਨਗਰ ਦੇ ਵਿੱਚ ਉਹ ਪਹੁੰਚ ਜਾਂਦਾ ਸਰ ਰਤੋਂ ਇੱਕ ਸਕੂਲ ਹੈ ਬਹੁਤ ਮਸ਼ਹੂਰ ਹੈ ਬੰਗਾ ਪੁਲੇਰ ਹੁੰਦਾ ਹੈ ਜੀ ਸੇਵਾ ਕਰਦੇ ਜਿਹੜੇ پیسے ਕਮਾਉਂਦੇ ਨੇ ਦੇਖੋ ਮੈਂ ਸਮਝਦਾ ਕਿ ਕੱਲਾ ਇੱਕ ਤੁਸੀਂ ਰਤੋਂ ਦੀ ਐਗਜ਼ਾਮਪਲ ਦੇ ਰਹੇ ਹੋ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 20000 ਦੇ ਕ੍ਰੀਨ ਸਕੂਲ ਨੇ ਹਰ ਸਕੂਲ ਹੈ ਜਿਹੜਾ ਉਹ ਰਤੋਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ ਉਹ ਸਕੂਲ ਦੀ ਪੋਜੀਸ਼ਨ ਅਜੇ ਹੈ ਕਿ ਤਿੰਨ ਤਿੰਨ ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ ਜੇ ਜੇ ਬੱਚਾ ਹੋਣਾ ਹੁੰਦਾ ਹੈ ਜੇ ਬੱਚਾ ਮਾਪਿਆਂ ਦੇ ਹੋਣਾ ਹੁੰਦਾ ਹੈ ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ ਪੰਚਾਇਤ ਕੋਲ ਨੋਟ ਕਰਾ ਕੇ ਆਉਣੀ ਜੀ ਵੀ ਤਿੰਨ ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ ਆਹੀ ਸੋਚ ਸਾਡੀ ਪੰਜਾਬ ਦੇ 20000 ਸਕੂਲਾਂ ਨੂੰ ਬਣਾਉਣ ਦੇ ਪ੍ਰਤੀ ਇਹ ਪਰਮਾਤਮਾ ਸਿਖਰ ਕੇ ਬਾਬਾ ਨਾਨਕ ਜੀ ਨੇ ਕਰਨ ਇਸ ਇਹ ਟੀਚੇ ਜਿਹੜਾ ਉਸ ਸਮੁੱਚੇ ਪੰਜਾਬ ਦੀ ਸਹਿਯੋਗ ਨਾਲ ਅਸੀਂ ਬੜੀ ਜਲਦੀ ਹੀ ਪੂਰਾ ਕਰਦੇ ਸਰ ਪੰਜਾਬ ਦੇ ਇੰਕਾਊਂਟਰ ਹੋ ਰਹੇ ਨੇ ਪਰਿਵਾਰਾਂ ਬੰਦੇ ਉਹਨਾਂ ਨੂੰ ਸਵਾਹ ਚੱਕੇ ਜਾ ਰਹੇ ਨੇ ਦੁਬਾਰਾ ਇੱਥੇ ਫੂਰ ਦੇ ਮੋੜ ਨਾਲ ਧੱਕਾ ਜਾਂਦੇ ਨਹੀਂ ਦੇਖੋ ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ ਲੋਕਾਂ ਦੇ ਅ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਭ올ੂਗਾ ਜੇ ਕੋਈ ਕਿਸੇ ਤੋਂ ਪਰੋਸੀਆ ਮੰਗੂਗਾ ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ ਜੇ ਕੋਈ ਇਹ ਜਾਂ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ ਗੈਂਗਸਟਰ ਹੈ ਜਾਂ ਕੋਈ ਡਰੱਗ ਸਮਗਲਰ ਹੈ ਜੋ ਇਹ ਜਾਂ ਗਲਤ ਕੰਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ ਆਮਣਾ ਸਾਹਮਣਾ ਹੋਊਗਾ ਤੇ ਫਿਰ ਉੱਥੇ ਉਸ ਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਉਸ ਨੇ ਆਰਥੀ ਤਲਦਾਰ ਨਹੀਂ ਦੇਣੇ ਉਹਨਾਂ ਦੀ ਉੱਥੇ ਵਿਜੇ ਇਨਕਾਊਂਟਰ ਹੋਊਗਾ ਇਹ ਜਾਂ ਕੋਈ ਗੱਲ ਨਹੀਂ ਹੈ ਕਿ 84 ਵਾਲਾ ਮਾਹੌਲ ਢੌਲ ਬੰਦ ਰਿਹਾ ਹੈ ਸਾਡੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ ਜੋ ਧਰਤੀ ਦਾ ਕਾਨੂੰਨ ਹੈ ਜੋ ਦੇਸ਼ ਦਾ ਕਾਨੂੰਨ ਹੈ ਉਹ ਲਾਗੂ ਹੋਊਗਾ ਪਰ ਜੇ ਕੋਈ ਇਹ ਸੋਚੇ ਵੀ ਪਿਛਲੀਆਂ ਸਰਕਾਰਾਂ ਦੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇਹਨਾਂ ਮਾੜੇ ਅੰਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਪੁਸ਼ਤ ਪਨਾਹੀ ਦੇ ਦੂਗਾ ਉਹ ਨਹੀਂ ਹੋਣ ਵਾਲਾ ਇਸ ਕਰਕੇ ਮੈਂ ਇਸੇ ਕਰਕੇ ਬਾਰ ਬਾਰ ਕਹਿੰਦਾ ਇਨਾ ਇਨਾ ਸਮਗਲਰਸ ਨੂੰ ਜਿਹੜੇ ਡਰੱਗ ਦਾ ਧੰਦਾ ਕਰਦੇ ਨੇ ਕਿ ਭਾਈ ਤੁਸੀਂ ਇਹ ਕੰਮ ਛੱਡ ਦਿਓ ਮেইনਸਟ੍ਰੀਮ ਦੇ ਵਿੱਚ ਆਓ ਪੰਜਾਬ ਸਰਕਾਰ ਅੱਜ ਨੌਕਰੀਆਂ ਹਰ ਰੋਜ਼ ਵਧ ਰਹੀ ਹੈ ਆਓ ਮਿਹਨਤ ਕਰੋ ਪੜੋ ਆਪ ਦਾ ਵੀ ਤੇ ਆਪ ਦੇ ਪਰਿਵਾਰ ਦਾ ਵੀ ਨਾਮ ਰੌਸ਼ਨ ਕਰੋ ਪੰਜਾਬ ਦਾ ਨਾਮ ਰੌਸ਼ਨ ਕਰਦੇ ਹੋ ਤਾਂ ਮੁੱਠੇ ਪਾਸੇ ਤੁਰੇ ਹੋਏ ਸਰ ਬਸ ਇਸ ਤਰੀਕੇ ਨਾਲ ਦੇਖੋ ਜਿਹੜਾ ਬਿਲ ਪਾਸ ਕੀਤਾ ਗਿਆ ਕੇਂਦਰ ਤੋਂ ਦੇਖੋ ਮੈਂ ਸਮਝਦਾ ਕਿ ਇਹ ਮਾਈਨੋਰਟੀਜ਼ ਦੇ ਉੱਪਰ ਵੱਡਾ ਹੱਲ ਹੈ ਜਿਹੜਾ